ਕੀ ਨਾਮ ਹੈਗਾ ਜੀ, ਕਿਹੜਾ ਪਿੰਡ ਆ ਤੁਹਾਡਾ?
ਨਾਮ ਮੇਰਾ ਗੁਰਸਾਹਿਬ ਸਿੰਘ ਹੈ ਜੀ, ਪਿੰਡ ਵੜਿੰਗੀ ਹੈ।
ਕੀ ਮਾਮਲਾ ਕੀ ਹੋਇਆ ਅੱਜ ਜਿਹੜਾ?
ਮਾਮਲਾ ਵੀਰੇ ਗੱਲ ਇਹ ਹੈ ਵੀ ਇਹ ਤਾਂ ਇੱਕ ਨਾ ਨਜਾਇਜ਼ ਧੱਕਾ ਕਰ ਰਹੇ ਸੀ।
ਕੌਣ ਕਰ ਰਿਹਾ ਸੀ ਤੁਹਾਡੇ?
ਇਹ ਸਿੱਧੂਪੁਰਾ ਕਾ ਹੈਗਾ, ਸਿੱਧੂਪੁਰ ਵਾਲੇ ਕਿਸਾਨ ਯੂਨੀਅਨ ਵਾਲੇ।
ਅੱਛਾ, ਕਿਸ ਗੱਲ ਤੋਂ ਲੈ ਕੇ?
ਗੱਲ ਕੋਈ ਇਹਨਾਂ ਦੀ ਮੰਗ ਨਹੀਂ ਸੀ ਵੀਰੇ, ਤੇ ਇਹਦਾ ਬਸ ਇੱਥੇ ਨਜਾਇਜ਼ ਹੀ ਆ ਕੇ ਧਰਨਾ ਲਾਉਣ ਲੱਗ ਗਏ। ਅਜੇ ਸਾਡੇ ਇਹਨਾਂ ਬੰਦਿਆਂ ਨੇ ਆਖਿਆ ਕਰ ਮੁੰਡੇ ਜਿਹੜੇ ਕਰਮਚਾਰੀ ਹੈ ਵੀ ਤੁਸੀਂ ਇਹ ਕੰਮ ਤੁਹਾਡਾ ਗਲਤ ਹੈ।
ਕਿਸ ਗੱਲ ਨੂੰ ਲੈ ਕੇ ਧਰਨਾ ਲਾਉਂਦੇ ਸੀ?
ਵੀ ਇਹ ਟੋਲ ਪਲਾਜ਼ਾ ਬੰਦ ਕਰਾਉਣ ਦੀ ਬਾਬਤ।
ਕਿਉਂ ਬੰਦ ਕਿਉਂ?
ਕੀ ਪਤਾ ਜੀ ਉਹਨਾਂ ਦਾ ਕੀ ਉਹਨਾਂ ਦਾ ਨਾ ਨਾ, ਕੁਝ ਨਹੀਂ ਦੱਸਿਆ ਜੀ ਉਹਨਾਂ ਨੇ, ਕੁਝ ਨਹੀਂ ਦੱਸਿਆ।
ਕੋਈ ਰੀਜ਼ਨ ਨਹੀਂ ਦੱਸਿਆ?
ਕੀ ਹੋਇਆ ਕੀ ਆ ਇੱਥੇ ਅੱਜ ਜਿਹੜਾ ਵਿਵਾਦ ਹੋਇਆ, ਕੀ ਹੋਇਆ ਕੀ, ਸਾਰਾ ਮਾਮਲਾ ਕੀ ਹੋਇਆ ਹੈ?
ਵਿਵਾਦ ਵਿੱਚ ਚੱਲਿਆ ਨਾ ਵਿਵਾਦ ਵੀਰੇ, ਮੁੜ ਕੇ ਉਹ ਹੱਥੋਂ ਪਾਈ ਹੋਏ ਆ ਸਾਡੇ ਬੰਦਿਆਂ ਦੇ ਨਾਲ, ਜਿਹੜੇ ਮੁੰਡੇ ਮੁਲਾਜ਼ਮ ਆ ਇਹਨਾਂ ਦੇ ਵੀ ਉਹਨਾਂ ਨੇ ਸੋਟੀਆਂ ਸੱਟੀਆਂ ਮਾਰੀਆਂ ਆ। ਮੇਰਾ ਵੀ ਤੁਸੀਂ ਆਪ ਦੇਖ ਲਓ, ਮੇਰੇ ਵੀ ਲੀੜੇ ਲੂੜੇ ਪਾੜੇ ਛਡਾਉਂਦੇ ਦੇ ਆਹ ਹੋਇਆ ਜੀ।
ਤੇ ਨਿਬੜਿਆ ਕੀ ਹੁਣ?
ਨਿਬੜਿਆ ਕੁਛ ਨਹੀਂ ਹੋਇਆ, ਟੂਲ ਚੱਲੂਗਾ। ਸਾਡੇ ਪਿੰਡ ਦਾ ਫੈਸਲਾ, ਪੰਚਾਇਤ ਦਾ ਫੈਸਲਾ, ਟੂਲ ਅਸੀਂ ਬੰਦ ਨਹੀਂ ਹੋਣ ਦੇਣਾ, ਚੱਲੂਗਾ ਟੂਲ। ਕਿਉਂਕਿ ਸਾਡੇ ਜਿਹੜੇ ਮੁੰਡੇ ਇਸ ਤੋਂ ਪਹਿਲਾਂ ਬਹੁਤ ਇਹਨਾਂ ਨੁਕਸਾਨ ਹੋ ਗਿਆ ਜਿਹੜੇ ਲੱਗੇ ਵੀ ਸੀ ਇੱਥੇ।
ਤੇ ਭੰਨ ਤੋੜ ਵੀ ਹੋਈ ਇੱਥੇ?
ਬਹੁਤ ਹੋਈ ਹੈ ਜੀ, ਬਹੁਤ ਬਹੁਤ ਕੁਛ। ਉਹਨਾਂ ਦਾ ਇੰਤਜ਼ਾਮ ਪੂਰਾ, ਆਪਦੇ ਡੰਡੇ ਸੋਟੀਆਂ ਲੈ ਕੇ ਆਏ ਸੀ। ਹਾਂਜੀ।
ਮੇਰਾ ਨਾਮ ਅਨਮੋਲ ਸਿੰਘ ਹੈ ਜੀ, ਜੀ ਮੀਡੀਆ ਦਾ ਮੈਂ ਸ਼੍ਰੀ ਮੁਕਤਸਰ ਸਾਹਿਬ ਤੋਂ ਪੱਤਰਕਾਰ ਹਾਂ ਜੀ।
ਅੱਜ ਜਿਹੜਾ ਇੱਥੇ ਵਿਵਾਦ ਹੋਇਆ ਟੋਲ ਪਲਾਜ਼ੇ ਤੇ, ਤੁਹਾਡੇ ਨਾਲ ਵੀ ਧੱਕਾ ਮੁੱਕੀ ਹੋਈ ਹੈਗੀ ਆ, ਕੀ ਮਾਮਲਾ ਕੀ ਸੀਗਾ ਔਰ ਕੀ ਗੱਲ ਕੀ ਹੋਈ ਸੀਗੀ?
ਮਾਮਲਾ ਕੀ ਸੀ?
ਇੱਥੇ ਧਰਨਾ ਲੱਗਿਆ ਹੋਇਆ ਸੀ, ਕਿਸਾਨ ਜਥੇਬੰਦੀ ਸਿੱਧੂਪੁਰ ਦੇ ਵੱਲੋਂ ਧਰਨਾ ਲਾਇਆ ਸੀ। ਵੜਿੰਗ ਪਿੰਡ ਵੀ ਇੱਕ ਪਾਸੇ ਇਕੱਠਾ ਹੋਇਆ ਸੀਗਾ। ਵੜਿੰਗ ਪਿੰਡ ਦੀ ਮੰਗ ਸੀ ਵੀ ਇਹ ਧਰਨਾ ਨਾ ਲਾਇਆ ਜਾਵੇ, ਕਿਉਂਕਿ ਇੱਥੇ ਟੋਲ ਪਲਾਜ਼ਾ ਤੇ ਜਿਹੜਾ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਗਿਆ, ਉਹ ਟੋਲ ਪਲਾਜ਼ੇ ਤੇ ਜਿਹੜੇ ਨੌਜਵਾਨ ਉਹ ਬੇਰੁਜ਼ਗਾਰ ਹੋਣਗੇ। ਇੱਕ ਟੋਲ ਪਲਾਜ਼ੇ ਦੀ ਜਿਹੜੀਆਂ ਕੋਈ ਮੰਗਾਂ ਸੀਗੀਆਂ, ਉਹ 1.5 ਸਾਲ ਤੱਕ ਦਾ ਜਿਹੜਾ ਸਮਾਂ ਡੀਸੀ ਸਾਹਿਬ ਦੇ ਵੱਲੋਂ ਦਿੱਤਾ ਸੀਗਾ। ਉਹਦੇ ਵਿੱਚ ਕੀ ਹੋਇਆ, ਮੈਂ ਕਵਰੇਜ ਕਰ ਰਿਹਾ ਸੀਗਾ ਤਾਂ ਕਿਸਾਨ ਜਥੇਬੰਦੀਆਂ ਵੀ ਸੀਗੀਆਂ ਉੱਥੇ ਤੇ ਪੁਲਿਸ ਮੁਲਾਜ਼ਮ ਵੀ ਸੀਗੇ। ਉਹਨਾਂ ਦੇ ਵੱਲੋਂ ਧੱਕੇਸ਼ਾਹੀ ਕੀਤੀ ਗਈ, ਉਹਨਾਂ ਦੇ ਵੱਲੋਂ ਮੇਰੇ ਜਿਹੜੀ ਕੁੱਟਮਾਰ ਕੀਤੀ ਗਈ, ਮੇਰੇ ਉਹਨਾਂ ਨੇ ਥੱਪੜ ਵੀ ਮਾਰੇ, ਗਲਮਾ ਵੀ ਫੜਿਆ ਮੇਰਾ ਤੇ ਕੈਮਰਾ ਖੋਹਿਆ ਗਿਆ ਮੇਰਾ ਉੱਥੇ। ਉੱਥੇ ਪਿੰਡ ਵਾਸੀਆਂ ਨੇ ਜਦੋਂ ਪੁਲਿਸ ਮੁਲਾਜ਼ਮ ਨੂੰ ਇਹ ਕਰਨ ਤੋਂ ਰੋਕਿਆ ਤਾਂ ਪੁਲਿਸ ਮੁਲਾਜ਼ਮ ਉਹਨਾਂ ਦੇ ਵੀ ਗਲ ਪਏ ਆ। ਉੱਥੇ ਕਾਫੀ ਹੱਥੋਂ ਪਾਈ ਹੋਏ ਆ। ਉਹਨਾਂ ਦੇ ਵੱਲੋਂ ਜਿਹੜਾ ਇਹ ਕਿਹਾ ਗਿਆ ਕਿ ਅਸੀਂ ਵੇਖਾਂਗੇ ਤੈਨੂੰ, ਪੁਲਿਸ ਮੁਲਾਜ਼ਮ ਨੇ ਵੀ ਇਹ ਗੱਲ ਕਹੀ ਆ। ਤਾਂ ਉਸ ਤੋਂ ਬਾਅਦ ਅਸੀਂ ਸਾਰੇ ਪੱਤਰਕਾਰ ਇਕੱਠੇ ਹੋਏ ਸੀ ਮੁਕਤਸਰ ਦੇ, ਉਹਨਾਂ ਦੇ ਵੱਲੋਂ ਜਿਹੜਾ ਡੀਐਸਪੀ ਸਾਹਿਬ ਦੇ ਧਿਆਨ 'ਚ ਮਾਮਲਾ ਲਿਆਂਦਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਜਲਦੀ ਜਿਹੜੀ ਇੱਥੇ ਕਾਰਵਾਈ ਕਰਾਂਗੇ।
ਜਿਹੜਾ ਡੰਡਾ ਮਾਰਿਆ ਗਿਆ ਹੈਗਾ, ਪੁਲਿਸ ਦੇ ਵੱਲੋਂ ਮਾਰਿਆ ਗਿਆ?
ਬਿਲਕੁਲ ਜੀ, ਪੁਲਿਸ ਮੁਲਾਜ਼ਮ ਸੀਗਾ, ਸਰਜੋਬਨ ਸਿੰਘ ਸੀਗਾ, ਬਰੀ ਵਾਲੇ ਪੁਲਿਸ ਮੁਲਾਜ਼ਮ ਹੈ ਜੀ। ਉਹਦੇ ਵੱਲੋਂ ਜਿਹੜਾ ਇਹ ਡੰਡਾ ਮਾਰਿਆ ਗਿਆ, ਉਹਦੇ ਵੱਲੋਂ ਹੀ ਮੇਰਾ ਗਲਮਾ ਫੜਿਆ ਗਿਆ, ਧੱਕੇ ਮਾਰੇ ਗਏ ਜੀ।
ਇਹ ਕਿਵੇਂ ਦੇਖਦੇ ਹੋ ਕਿ ਪੱਤਰਕਾਰ ਦਾ ਇੱਕ ਕੰਮ ਹੁੰਦਾ, ਹਰ ਵਕਤ ਹਰੇਕ ਜਿੱਥੇ ਵੀ ਕੋਈ ਗੱਲ ਹੁੰਦੀ ਆ ਪੱਤਰਕਾਰ ਪਹੁੰਚਦਾ। ਅਕਸਰ ਹੀ ਜਿਹੜੀ ਪੁਲਿਸ ਹੁੰਦੀ ਆ ਪੱਤਰਕਾਰਾਂ ਨੂੰ ਸਭ ਜਾਣਦੇ ਹੁੰਦੇ ਹੈਗੇ ਆ, ਤੇ ਕੀ ਕਾਰਨ ਕੀ ਲੱਗਦਾ ਹੈਗਾ ਕਿਉਂ ਇਹਨਾਂ ਦੇ ਵੱਲੋਂ ਜਦੋਂ ਜਾਣ ਪਛਾਣ ਹੁੰਦੀ ਆ ਕਿਉਂ ਮਾਰਿਆ ਕਿਉਂ ਗਿਆ ਹੈਗਾ?
ਬਿਲਕੁਲ, ਇਹ ਦੇਖੋ ਕਾਫੀ ਲੰਮੇ ਸਮੇਂ ਤੋਂ ਕੋਈ ਇਹ ਨਹੀਂ ਗੱਲ ਵੀ ਸੋਚ ਪਤਾ ਨਹੀਂ ਸੀ ਉਹਨਾਂ ਨੂੰ, ਪੁਲਿਸ ਮੁਲਾਜ਼ਮ ਸਾਰੇ ਹੀ ਜਾਣਦੇ ਆ, ਬਰੀ ਵਾਲੇ ਦੇ ਵੀ ਹੋਣ ਜਾਂ ਮੁਕਤਸਰ ਦੇ ਹੋਣ। ਤਾਂ ਉਹਨਾਂ ਦੇ ਵੱਲੋਂ ਜਦੋਂ ਇੱਥੇ ਕਿਸਾਨ ਜਿਹੜੇ ਕਹਿੰਦੇ ਹੱਥੋਂ ਪਾਈ ਹੋਣੀ ਸ਼ੁਰੂ ਹੋ ਗਈ ਤਾਂ ਉੱਥੇ ਮੈਂ ਕਵਰੇਜ ਕਰ ਰਿਹਾ ਸੀ, ਉਹਨਾਂ ਦੇ ਵੱਲੋਂ ਬਿਨਾਂ ਵਜ੍ਹਾ ਕੇ ਮੈਨੂੰ ਕਹਿੰਦੇ ਵੀਡੀਓਗ੍ਰਾਫੀ ਜਿਹੜੀ ਨਾ ਕਰ। ਮੈਂ ਕਿਹਾ ਵੀ ਵੀਡੀਓਗ੍ਰਾਫੀ ਕਿਉਂ ਨਾ ਕਰ, ਵੀ ਕਾਰਨ ਦੱਸੋ। ਉਹ ਕਹਿੰਦੇ ਵੀ ਤੂੰ ਵੀਡੀਓਗ੍ਰਾਫੀ ਬੰਦ ਕਰ। ਮੈਂ ਜਦੋਂ ਫੋਨ ਨਾ ਬੰਦ ਕੀਤਾ ਤਾਂ ਉਹਨਾਂ ਨੇ ਮੇਰਾ ਫੋਨ ਖੋਹ ਲਿਆ। ਉਸ ਤੋਂ ਬਾਅਦ ਕੀ ਹੋਇਆ, ਮੇਰੇ ਨਾਲ ਉਹਨਾਂ ਨੇ ਤੇ ਬਦਸਲੂਕੀ ਕੀਤੀ, ਧੱਕੇ ਮੁੱਕੀ ਜਿਹੜੀ ਕੀਤੀ ਹੈ, ਮੇਰੇ ਡੰਡਾ ਮਾਰਿਆ, ਮੇਰਾ ਗਲਮਾ ਵੀ ਫੜਿਆ ਗਿਆ। ਠੀਕ ਹੈ, ਦੇਖੋ ਇਹ ਲੋਕਤੰਤਰ ਦਾ ਜਿਹੜਾ ਚੌਥਾ ਥੰਮ ਹੁੰਦਾ ਮੀਡੀਆ, ਉਹਦੇ ਤੇ ਹਮਲਾ ਲਗਾਤਾਰ ਹੋ ਰਿਹਾ। ਪੂਰੇ ਪੰਜਾਬ ਦੇ ਵਿੱਚ ਹੀ ਦੇਖਿਆ ਜਾਂਦਾ ਕਿ ਲਗਾਤਾਰ ਜਿਹੜੀਆਂ ਅਜਿਹੀਆਂ ਘਟਨਾਵਾਂ ਹੁੰਦੀਆਂ, ਪਰ ਕਿਤੇ ਨਾ ਕਿਤੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਸ ਦੇ ਵੱਲ ਧਿਆਨ ਦੇਣਾ ਚਾਹੀਦਾ, ਅਜਿਹਾ ਨਾ ਹੋਵੇ।
ਅੱਜ ਦੀ
ਕੋਈ ਭਰੋਸਾ ਦਿੱਤਾ ਗਿਆ ਡੀਐਸਪੀ ਸਾਹਿਬ ਵੱਲੋਂ ਕੋਈ ਗੱਲ?
ਡੀਐਸਪੀ ਸਾਹਿਬ ਦੇ ਵੱਲੋਂ ਭਰੋਸਾ ਦਿੱਤਾ ਗਿਆ ਕਿ ਉਹ ਜਿਹੜੀ ਉਹ ਕਾਰਵਾਈ ਹੈ ਜਿਹੜੀ ਉਹ ਸ਼ਾਮ ਤੱਕ ਅੱਜ ਕਰ ਦੇਣਗੇ।
ਕੀ ਨਾਮ ਹੈਗਾ ਜੀ ਔਰ ਜਿਹੜਾ ਅੱਜ ਮਸਲਾ ਹੋਇਆ ਟੋਲ ਪਲਾਜ਼ੇ ਤੇ ਕੀ ਮਾਮਲਾ ਕੀ ਸੀ ਪੂਰਾ?
ਮਾਮਲਾ ਕੀ?
ਮੇਰਾ ਨਾਂ ਜਗਰਾਜ ਸਿੰਘ, ਪਿੰਡ ਵੜਿੰਗ, ਸਰਪੰਚ ਹੈ ਜੀ ਮੌਜੂਦਾ। ਅੱਜ ਜੋ ਮਸਲਾ ਆਪਣੇ ਟੋਲ ਤੇ ਹੋਇਆ ਜੀ, ਉਹਨਾਂ ਦੀ ਕੋਈ ਖਾਸ ਮੰਗ ਨਹੀਂ ਸੀ ਤੇ ਉਹਨਾਂ ਨੇ ਆ ਕੇ ਹੁੱਲੜਬਾਜੀ ਜ਼ਿਆਦਾ ਕੀਤੀ।
ਕਿਹਨਾਂ ਨੇ ਹੁੱਲੜਬਾਜ਼ੀ ਕੀਤੀ ਹੈ ਜੀ?
ਜੇ ਉਹ ਕਿਸਾਨ ਯੂਨੀਅਨ ਦੇ ਸੀਗੇ, ਸਿੱਧੂਪੁਰ ਬੋਲਦੇ ਸੀਗੇ ਜੀ। ਉਹਨਾਂ ਨੇ ਆ ਕੇ ਹੁੱਲੜਬਾਜੀ ਕੀਤੀ। ਉਹਨਾਂ ਦੇ ਵਿੱਚੋਂ ਕੁਝ ਬੰਦੇ ਤਾਂ ਇੱਥੋਂ ਤੱਕ ਵੀ ਪਿੰਡ ਨੂੰ ਧਮਕੀਆਂ ਦੇ ਗਏ ਕਿ ਅਸੀਂ ਇੱਥੇ ਅੱਜ ਕੱਟਾ ਕੱਟੀ ਕੱਢਣਾ ਹੈ। ਦੂਜੀ ਗੱਲ,
ਕਿਸ ਗੱਲ ਨੂੰ ਲੈ ਕੇ ਧਮਕੀਆਂ ਦਿੱਤੀਆਂ ਜੀ? ਹੁੱਲੜਬਾਜ਼ੀ ਕਿਉਂ ਕੀਤੀ ਗਈ ਉਹਨਾਂ ਵੱਲੋਂ?
ਹੁੱਲੜਬਾਜੀ ਉਹ ਧਰਨਾ ਲਾ ਕੇ ਬਹਿੰਦੇ ਸੀਗੇ ਜੀ, ਟੋਲ ਨੂੰ ਬਲੌਕ, ਸੜਕ ਨੂੰ ਬਲੌਕ ਕਰਦੇ ਸੀਗੇ, ਅਸੀਂ ਕਰਨ ਨਹੀਂ ਦਿੱਤਾ ਜੀ।
ਕਿਉਂ ਕਰਦੇ ਕੀ ਸੀ ਜੀ? ਕੋਈ
ਕਰਨ ਉਹ
ਕੀ ਕਾਰਨ?
ਮੰਗ ਰੱਖੀ ਹੋਣੀ ਹੈ ਜੀ।
ਸਾਨੂੰ ਤਾਂ ਕੋਈ ਉਹਨਾਂ ਦੀ ਮੰਗ ਦਾ ਹੀ ਨਹੀਂ ਪਤਾ ਲੱਗੇ। ਜੇ ਤਾਂ ਮੰਗ ਕੋਈ ਆ ਕੇ ਰੱਖਦੇ ਫਿਰ ਤਾਂ ਆਪਾਂ ਸਮਝਦੇ, ਕੋਈ ਬਹਿ ਕੇ ਗੱਲ ਨਿਬੇੜਦੇ। ਉਹਨਾਂ ਨੇ ਕੋਈ ਮੰਗ ਰੱਖੀ ਨਹੀਂ, ਆਉਣ ਸਾਰ ਬਸ ਐਂ ਹੋ ਗਿਆ ਵੀ ਅਸੀਂ ਤਾਂ ਟੋਲ ਬੰਦ ਕਰਨਾ।
ਇੱਥੇ ਕਹਿੰਦੇ ਧੱਕਾ ਮੁੱਕੀ ਡਾਂਗਾਂ ਵੀ ਚੱਲੀਆਂ ਹੈਗੀਆਂ ਜੀ?
ਕੋਈ ਡਾਂਗ ਨਹੀਂ ਚੱਲੀ, ਸਿਰਫ ਉਹਨਾਂ ਦੀਆਂ। ਸਾਡੇ ਪੱਤਰਕਾਰ ਅਨਮੋਲ ਸਿੰਘ ਦੇ ਵੀ ਗਲਮੇ 'ਚ ਹੱਥ ਪਾਇਆ, ਇੱਕ ਮੁੰਡੇ ਦਾ ਕੁੜਤਾ ਪਾੜਤਾ, ਇੱਕ ਮੁੰਡੇ ਦੇ ਪੈਰ ਦੇ ਉੱਤੇ ਟਰੈਕਟਰ ਦਾ ਟਾਇਰ ਚੜਾਇਆ। ਇਹ ਉਹ ਉਹਨਾਂ ਦੇ ਖੁਦ ਉਹਨਾਂ ਦੇ ਬੰਦਿਆਂ ਨੇ ਕੀਤਾ ਇਹ।
ਯਾਨੀ ਕਿ ਸਿੱਧੂਪੁਰ ਵਾਲਿਆਂ ਨੇ ਸਾਰੀ?
ਸਿੱਧੂਪੁਰ ਵਾਲੇ ਨੇ।
ਹੁਣ ਨਿਬੜਿਆ ਕੀ ਹੈ ਜੀ ਇਹ?
ਤੇ ਹੁਣ ਹਜੇ ਇਹਨਾਂ ਨੇ, ਪ੍ਰਸ਼ਾਸਨ ਨੇ ਕੱਲ ਦਾ ਟਾਈਮ ਸਾਨੂੰ ਦਿੱਤਾ ਜੀ ਵੀ ਕੱਲ ਨੂੰ ਕੋਈ ਮਸਲਾ ਹੱਲ ਹੁੰਦਾ ਤੇ ਫਿਰ ਅਸੀਂ ਉਹੋ ਜਿਹਾ ਚਲਾਵਾਂ।
ਕੋਈ ਉਹਨਾਂ ਨੇ ਆਪਦੀ ਮੰਗ ਨਹੀਂ ਰੱਖੀ ਤੁਹਾਡੇ ਅੱਗੇ ਵੀ ਅਸੀਂ ਇਸ ਗੱਲ ਨੂੰ ਲੈ ਕੇ?
ਸਾਡੇ ਅੱਗੇ ਤਾਂ ਸਾਡੇ ਨਾਲ ਤਾਂ ਗੱਲਬਾਤ ਹੀ ਨਹੀਂ ਕੀਤੀ ਉਹਨਾਂ ਨੇ।
ਅੱਛਾ, ਕੋਈ ਗੱਲਬਾਤ ਨਹੀਂ?
ਹਾਂਜੀ, ਪਹਿਲਾਂ ਜਿਹੜੀ ਯੂਨੀਅਨ ਇੱਥੋਂ ਉੱਠ ਕੇ ਗਈ ਹੈ, ਨਾ ਕੋਈ ਉਹਨਾਂ ਨੇ ਸਾਨੂੰ ਪੰਚਾਇਤ ਨੂੰ ਸੱਦਿਆ ਕਿਸੇ ਨੂੰ ਹੀ, ਪੰਚਾਇਤ ਦਾ ਬੰਦਾ ਕੋਈ ਨਹੀਂ ਸੱਦਿਆ, ਤੇ ਉਹਨਾਂ ਨੇ ਵੀ ਇਹਨਾਂ ਨਾਲ ਟੋਲ ਵਾਲਿਆਂ ਨਾਲ ਆਪਦਾ ਮਸਲਾ ਹੱਲ ਕਰਕੇ ਉਹ ਵੀ ਤੁਰਦੇ ਬਣੇ ਆ ਜੀ।
ਹਾਂ।
ਪਿੰਡ ਦੀ ਕੀ ਮੰਗ ਸੀਗੀ ਜੀ?
ਪਿੰਡ ਦੀ ਮੰਗ ਤਾਂ ਇਹੀ ਹੈ ਜੀ, ਸਾਡੀ ਜਗ੍ਹਾ ਹੈ, ਅਸੀਂ ਤਾਂ ਇਹ ਆਨੇ ਵੀ ਟੋਲ ਚੱਲੇ, ਸਾਡੇ 25-30 ਮੁੰਡਿਆਂ ਦਾ ਰੁਜ਼ਗਾਰ ਹੈ, ਉਹ ਰੁਜ਼ਗਾਰ ਚੱਲੇ। ਬੇਰੁਜ਼ਗਾਰ ਫਿਰਦੇ ਆ, ਜੇ ਬੇਰੁਜ਼ਗਾਰ ਫਿਰਦੇ ਆ ਉਹ ਨਸ਼ਿਆਂ ਤੇ ਵੀ ਲੱਗਣਗੇ, ਚੋਰੀਆਂ ਤੇ ਵੀ ਲੱਗਣਗੇ। ਅਸੀਂ ਤਾਂ ਇਹ ਆਨੇ ਵੀ ਟੋਲ ਚਲਾਉਣਾ ਹੀ ਚਲਾਉਣਾ, ਹਰ ਹਾਲਤ ਚਲਾਉਣਾ ਹੈ, ਮੁੰਡਿਆਂ ਨੂੰ ਰੁਜ਼ਗਾਰ ਦਿਵਾਉਣਾ ਹੈ। ਬਾਕੀ ਪਿੰਡ ਦੀ ਇੱਥੋਂ ਸਵਾਰੀ ਚੜ੍ਹਨ ਦਾ ਸਾਨੂੰ ਬਹੁਤ ਫਾਇਦਾ ਹੈ।
ਕਿੰਨੇ ਮੁੰਡੇ ਕੰਮ ਕਰਦੇ ਪਿੰਡ ਦੇ ਇੱਥੇ ਜੀ?
ਅੰਦਾਜ਼ੇ ਨਾਲ ਹੋਣਗੇ 25 ਤੋਂ 30 ਮੁੰਡੇ ਹੋਣਗੇ।
ਠੀਕ ਹੈ ਜੀ।
ਕੁਛ ਸੜਕ ਦੇ ਪਾਸੇ ਵੀ ਜੋ ਮੁੰਡੇ ਬੰਦੇ ਜਿਹੜੇ ਬੇਰੁਜ਼ਗਾਰ ਆ ਜੀ, ਬੁੱਢੇ, ਉਹ ਸੜਕ ਦੇ ਪਾਸੋਂ ਬੁਈਆਂ ਘਾਹ ਫੂਸ ਉਹ ਵੜਦੇ ਆ।
ਇੱਕ ਇਹਦਾ ਜਿਹੜਾ ਪੁਲ ਬਣਾਉਣ ਨੂੰ ਲੈ ਕੇ ਹੈਗਾ, ਉਹ ਵੀ ਕਿਤੇ ਕੋਈ ਮਸਲਾ ਹੈਗਾ ਹੈ ਧਿਆਨ ਚ ਜੀ?
ਪੁਲ ਬਣਾਉਣ ਦਾ ਮਸਲਾ ਹੈਗਾ ਜੀ, ਪਰ ਉਹਦਾ ਟਾਈਮ ਆ ਹਜੇ। ਜਿਹੜਾ ਟਾਈਮ ਪ੍ਰਸ਼ਾਸਨ ਨੇ ਦਿੱਤਾ ਉਹ ਟਾਈਮ ਹਜੇ ਤੱਕ ਪੂਰਾ ਹੋਇਆ ਨਹੀਂ, ਪਰ ਉਦੋਂ ਪਹਿਲਾਂ ਪਹਿਲਾਂ ਹੀ ਬਣ ਜੂਗਾ। ਇਸ ਮਸਲੇ ਤੇ ਤਾਂ ਟੋਲ ਦੇ ਪੁਲ ਦੇ ਮਸਲੇ ਤੇ ਤਾਂ ਸਿੱਧੂਪੁਰ ਵਾਲੇ ਵੀ ਚਲੋ ਬੋਲਣ ਲੱਗ ਪਏ, ਬੋਲੀ ਜਾਣ, ਪਰ ਜਿਹੜੀ ਸਾਡੇ ਪਿੰਡ ਦੀਆਂ ਕੁੜੀਆਂ ਵਿੱਚ ਮਰੀਆਂ ਉਹਨਾਂ ਬਾਰੇ ਇਹਨਾਂ ਨੇ ਕੋਈ ਸਵਾਲ ਨਹੀਂ ਰੱਖਿਆ ਵੀ ਉਹਨਾਂ ਨੂੰ ਭਾਈ ਮੁਆਵਜ਼ਾ ਦਵਾਈਏ ਜਾਂ ਕਿਵੇਂ ਹੈ ਕਿਵੇਂ ਨਹੀਂ।
ਕਿੰਨੀਆਂ ਕੁੜੀਆਂ ਦੀ ਡੈਥ ਹੋਈ?
ਇੱਕ ਕੁੜੀ ਦੀ ਡੈਥ ਹੋਈ ਹੈ, ਇੱਕ ਕੁੜੀ ਬਚ ਗਈ, ਦੋ ਕੁੜੀਆਂ ਭੈਣਾਂ ਸੀ ਦੋਵੇਂ।
ਜਿਹੜੀ ਪਹਿਲਾਂ ਜਥੇਬੰਦੀ ਨੇ ਧਰਨਾ ਲਾਇਆ ਸੀ, ਉਹ ਵੀ ਪੁਲ ਨੂੰ ਲੈ ਕੇ ਲਾਇਆ ਸੀ?
ਉਹ ਵੀ ਪੁਲ ਨੂੰ ਲੈ ਕੇ ਲਾਇਆ ਸੀ।
ਉਦੋਂ ਸਮਝੌਤਾ ਹੋਇਆ ਇਹ?
ਉਹ ਉਹਨਾਂ ਨਾਲ ਸਮਝੌਤਾ ਹੋ ਗਿਆ ਥੋੜਾ ਜਿਹਾ, ਮਹੀਨਾ ਡੇਢ ਕੁ ਮਹੀਨਾ ਹੋਇਆ ਜੀ।
ਠੀਕ ਹੈ ਜੀ।
ਹਾਂਜੀ।
ਤਾਂ ਔਰ ਜਿਹੜਾ ਅੱਜ ਇਹ ਰੇੜਕਾ ਚੱਲ ਰਿਹਾ ਸੀਗਾ, ਕੀ ਮਾਮਲਾ ਕੀ ਹੈਗਾ ਪੂਰਾ ਇਹ?
मेरा नाम जितेंद्र पटेल है, मैं टोल प्लाजा मैनेजर हूँ। बात ऐसी है कि हमारा डीसी साहब के साथ एग्रीमेंट हुआ है, बात हो चुकी है कि हम 2 महीने के बीच पुल का काम शुरू करेंगे और सवा साल के बीच में कंप्लीट करेंगे। जब ये बात एक यूनियन के साथ हो गई, डकौंदा के साथ, तो आज सिद्धूपुर वाले आकर के उसी चीज़ में उन्होंने प्रोटेस्ट किया, गाली गलौज की, हम लोगों के साथ मारपीट भी की उन्होंने और ये डिपार्टमेंट ने उसमें आकर के समझौता कराया। अब कल मीटिंग रखी।
लेकिन सिद्धूपुर ने क्यों ऐतराज क्यों जता रहा है? क्योंकि आप बोल रहे हो आपका एग्रीमेंट हो चुका है और ऐतराज क्यों जताया, गाली गलौज क्यों किया?
उन्होंने तो उनका कहना तो ये है कि 10 किलोमीटर फ्री, 10 किलोमीटर फ्री तो पहले ही करके रखे अपन ने। उसके बीच में उन्होंने हमको ना पहले कोई मांग पत्र दिया और ना ही कुछ दिया। वो डायरेक्ट आकर के उन्होंने टोल बंद कर दिया। उसके पहले हमें कुछ मांग पत्र दे या कुछ दे, जो भी कोई उनकी भी ये है, उन्होंने हमें कहना चाहिए कि भाई हमारी ये शर्त ये है, जो कुछ भी उनकी बात है वो किया जाए। उन्होंने हमसे कोई किसी तरीके की बात नहीं की, आकर के सीधा टोल बंद किया।
ਤੇ ਇਹ ਕੀ ਕਹਿੰਦੇ ਕੀ ਆ ਵੀ ਮੰਨ ਲਓ 10 ਕਿਲੋਮੀਟਰ ਫ੍ਰੀ ਕੀਤਾ ਜਾਵੇ ਜਾਂ ਟੋਲ ਜਮਾਂ ਹੀ ਬੰਦ ਕੀਤਾ ਜਾਵੇ?
तो उनका उनकी ऐसी कोई फिक्स मांग नहीं है। उनका कहना यह है कि पुल का काम शुरू होगा, पुल कंप्लीट होगा, उसके बाद में टोल चलाया जाए। जबकि हमने डीसी साहब को लिख के दिया हुआ है कि जो टोल का कलेक्शन आएगा, उसी में हम पुल का काम कंप्लीट करेंगे। हमने पुल का एक टेंडर भी दे दिया है, साथ ही साथ रोड बनाने के लिए भी टेंडर दे दिया है। हमारा पूरा नए सिरे से काम चल रहा है।
कितने का टेंडर हुआ रोड बनाने को लेकर? और
वो सर, वो जो अमाउंट है सर, वो कोई ऐसा कोई बाहर नहीं है, वो जैसे भी बनेगा उसके हिसाब से वो किया जाएगा, अमाउंट फिक्स नहीं है। फिर भी वो
लेकिन दो साल से पहले टोल बंद था, अभी करीब 15 या 20 दिन पहले ही चालू हुआ है। अभी उसमें कलेक्शन हो जाएगा लगता है आपको?
जो कलेक्शन आ रहा है सर, उसके बीच में हम वो एक अकाउंट बनाया गया है पुल के लिए, उसी में पूरा कलेक्शन डिपॉजिट हो रहा है।
ਕੰਮ ਕਦੋਂ ਸ਼ੁਰੂ ਹੋ ਜਾਣਾ ਇਹ ਸਾਰਾ?
जल्दी काम शुरू होगा, उसका हमने टेंडर दे दिया है।
ਹਾਂ, ਹੁਣ ਪ੍ਰਸ਼ਾਸਨ ਦੇ ਨਾਲ ਕੀ ਗੱਲਬਾਤ ਹੋਈ ਆ?
प्रशासन ने कल की मीटिंग रखी है, कल डीसी साहब के साथ 3 बजे मीटिंग रखी है, उस बीच में पूरा फाइनल हो जाएगा।
ਇਹ ਹੁਣ ਟੋਲ ਚੱਲਦਾ ਰਹਿਣਾ ਜਾਂ ਬੰਦ ਰਹੂਗਾ?
अब देखते क्या होता है तो।
ਅੱਛਾ, ਹਜੇ ਕੋਈ ਕਲੀਅਰ ਨਹੀਂ ਹੋਇਆ।
हाँ, अभी कोई क्लियर नहीं है। Thank you.